ਕੁਝ ਲੋਕਾਂ ਨੂੰ ਇਹ ਲੱਗਦਾ ਹੈ ਕਿ ਧਰਤੀ ਤੇ ਫਿਰਦੇ ਬਾਕੀ ਲੋਕ ਮੂਰਖ ਨੇ ਜਾਂ ਅਸੀਂ ਜੋ ਬੋਲ ਦਿਆਂਗੇ ਉਹਦੇ ਤੇ ਯਕੀਨ ਕੀਤਾ ਜਾਵੇਗਾ, ਤੇ ਉਹ ਲੋਕ ਪੁਲਿਸ ਨੂੰ ਵੀ ਮੂਰਖ ਸਮਝ ਲੈਂਦੇ ਨੇ। ਪਰ ਅਜਿਹੇ ਲੋਕ ਬਾਅਦ ਦੇ ਵਿੱਚ ਜਦੋਂ ਫੜੇ ਜਾਂਦੇ ਨੇ, ਫਿਰ ਉਹਨਾਂ ਕੋਲ ਕਹਿਣ ਲਈ ਕੋਈ ਸ਼ਬਦ ਨਹੀਂ ਹੁੰਦੇ। ਅਜਿਹੀ ਘਟਨਾ ਵਾਪਰੀ ਹੈ ਗੋਨਿਆਣਾ ਦੇ ਵਿੱਚ। ਬੀਤੇ ਦਿਨੀ ਗੋਨਿਆਣਾ ਤੇ ਇੱਕ ਘਟਨਾ ਸਾਹਮਣੇ ਆਉਂਦੀ ਹੈ ਕਿ ਇੱਕ ਜੋੜਾ ਕਹਿੰਦਾ ਕਿ ਅਸੀਂ ਰਾਤ ਨੂੰ ਵਿਆਹ ਤੋਂ ਜਾ ਰਹੇ ਸੀ ਤਾਂ ਸਾਡੀ ਗੋਨਿਆਣਾ ਬਾਈਪਾਸ, ਗੋਨਿਆਣਾ ਜਿਹੜਾ ਬਠਿੰਡਾ ਗੋਨਿਆਣਾ ਫਰੀਦਕੋਟ ਰੋਡ ਜਾਂ ਗੋਨਿਆਣਾ ਜੈਤੋ ਰੋਡ ਤੇ ਸੂਏ ਦੇ ਨਜ਼ਦੀਕ ਸਾਡੀ ਲੁੱਟ ਹੋਈ, ਜਿਸ 'ਚ ਸਾਡਾ 39 ਤੋਲੇ ਸੋਨਾ ਲੁੱਟਿਆ ਗਿਆ। ਜਦੋਂ ਇਹ ਗੱਲ ਬਾਹਰ ਆਉਂਦੀ ਹੈ, ਬੜੀਆਂ ਚਰਚਾਵਾਂ ਚੱਲਦੀਆਂ, ਸਵਾਲ ਖੜੇ ਪੁਲਿਸ ਤੇ ਵੀ ਹੁੰਦੇ ਆ ਕਿ ਲਾ ਐਂਡ ਆਰਡਰ ਕਿਸ ਤਰੀਕੇ ਦਾ। ਪਰ ਜਦੋਂ ਪੁਲਿਸ ਨੇ ਇਸ ਗੱਲ ਦੀ ਤਫਤੀਸ਼ ਕੀਤੀ ਤਾਂ ਮਸਲਾ ਕੁਝ ਹੋਰ ਹੀ ਨਿਕਲਿਆ। ਇਹ ਪਤੀ ਪਤਨੀ ਨੇ ਰਜਿੰਦਰ ਕੌਰ ਉਰਫ ਸੋਨੀਆ ਪੁੱਤਰੀ ਬਲਜੀਤ ਸਿੰਘ ਵਾਸੀ ਚੱਕ ਬਖਤੂ ਆਪਣੇ ਪਤੀ ਸਾਹਿਲ, ਜਿਨ੍ਹਾਂ ਨੇ ਦੱਸਿਆ ਕਿ ਅਸੀਂ ਵਿਆਹ ਸਮਾਗਮ ਕੋਠੇ ਨੱਥਾ ਸਿੰਘ ਪਿੰਡ ਤੋਂ ਆਪਣੇ ਪਿੰਡ ਚੱਕ ਬਖਤੂ ਵੱਲ ਜਾ ਰਹੇ ਸੀ, ਤਾਂ ਜਦੋਂ ਜੈਤੋ ਬਾਈਪਾਸ ਪੁਲ ਸੂਆ ਗੋਨਿਆਣਾ ਤੇ ਪੁੱਜੇ ਤਾਂ ਮੇਰੇ ਬੱਚੇ ਨੂੰ ਉਲਟੀ ਆਉਣ ਕਰਕੇ ਅਸੀਂ ਆਪਣੀ ਗੱਡੀ ਰੋਕ ਲਈ ਤੇ ਮੈਂ ਗੱਡੀ ਵਿੱਚੋਂ ਬਾਹਰ ਨਿਕਲ ਕੇ ਆਪਣੇ ਬੱਚੇ ਨੂੰ ਉਲਟੀ ਕਰਾਉਣ ਲੱਗੀ ਤਾਂ ਪਿੱਛੋਂ ਇੱਕ ਕਾਰ ਆਰਟਿਕਾ ਰੰਗ ਚਿੱਟਾ ਆਈ, ਜਿਸ ਵਿੱਚ ਕਰੀਬ 7 ਤੋਂ 8 ਨੌਜਵਾਨ ਗੱਡੀ ਵਿੱਚ ਉਤਰੇ, ਜਿਨ੍ਹਾਂ ਚੋਂ ਇੱਕ ਨੌਜਵਾਨ ਨੇ ਉਸ ਔਰਤ ਦੀ ਕੰਨਪੱਟੀ ਉੱਪਰ ਪਿਸਤੌਲ ਲਗਾ ਕੇ ਇੱਕ ਅਤੇ ਉਸ ਦੇ ਦੂਜੇ ਪਤੀ ਦੇ ਜਿਹੜਾ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉਸਨੇ ਰਜਿੰਦਰ ਕੌਰ ਦੇ ਹੱਥਾਂ ਵਿੱਚ ਪਾਈਆਂ ਸੋਨੇ ਦੀਆਂ ਚੂੜੀਆਂ, ਜਿਨ੍ਹਾਂ ਦਾ ਵਜਨ ਕਰੀਬ 28 ਤੋਲੇ ਸੀ, ਤੇ ਨਾਲ ਹੀ ਇੱਕ ਰਾਣੀ ਹਾਰ ਪਾਇਆ ਸੀ ਜਿਹਦਾ ਵਜਨ ਕਰੀਬ 9 ਤੋਲੇ ਸੀ, ਤੇ ਉਸਦੇ ਪਤੀ ਦੇ ਹੱਥ ਵਿੱਚ ਪਾਇਆ ਬ੍ਰੈਸਲੇਟ ਜਿਹਦਾ ਵਜਨ 2 ਤੋਲੇ ਸੀ, ਲਗਭਗ 39 ਤੋਲੇ ਸੋਨਾ ਲੁੱਟ ਲਿਆ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ। CIA staff ਨੇ ਇਸ ਮਾਮਲੇ ਦੇ ਵਿੱਚ ਜਦੋਂ ਇੰਟਰਫੇਅਰ ਕੀਤੀ ਤਾਂ ਜਿਨ੍ਹਾਂ ਦੀ ਗੱਡੀ ਦੱਸੀ ਜਾ ਰਹੀ ਸੀ ਆਰਟਿਗਾ, ਉਹ ਵਾਸੀ ਜਿਹੜੇ ਆ ਮਦਨ ਲਾਲ ਪੁੱਤਰ ਹਰੀ ਰਾਮ, ਇਹ ਵਾਸੀ ਖੂਹੀ ਖੇੜਾ ਫਾਜ਼ਿਲਕਾ, ਫਾਜ਼ਿਲਕਾ ਇਲਾਕੇ ਦੇ ਲੋਕ ਸੀ, ਜਿਨ੍ਹਾਂ ਦੇ ਵਿੱਚ ਕਾਫੀ ਹੋਰ ਵੀ ਨਾਮ ਨੇ। ਉਹਨਾਂ ਨੇ ਜਦੋਂ ਦੱਸਿਆ, ਉਹਨਾਂ ਤੱਕ ਪੁਲਿਸ ਪਹੁੰਚੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਪਤੀ ਪਤਨੀ ਆਪਸ 'ਚ ਲੜ ਰਹੇ ਸੀ, ਅਸੀਂ ਇਹਨਾਂ ਕੋਲ ਗੱਡੀ ਰੋਕੀ ਇਹਨਾਂ ਨੂੰ ਹਟਾਉਣ ਦੇ ਲਈ, ਤਾਂ ਉਲਟਾ ਇਹਨਾਂ ਨੇ ਹੀ ਸਾਡੇ ਉੱਪਰ ਜਿਹੜਾ ਇਸ ਤਰੀਕੇ ਦੀ ਕਾਰਵਾਈ ਪਾਤੀ ਕਿ ਇਹਨਾਂ ਨੇ ਸਾਨੂੰ ਲੁੱਟਿਆ। ਤਾਂ ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਇੰਨੇ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਮੂਰਖ ਕਿਉਂ ਬਣਾਇਆ ਗਿਆ? ਇੰਨੇ ਵੱਡੇ ਪੱਧਰ ਤੇ ਪੁਲਿਸ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਿਉਂ ਕੀਤੀ ਗਈ, ਜਦ ਕਿ ਸਭ ਨੂੰ ਪਤਾ ਹੈ ਕਿ ਪੁਲਿਸ ਹਰ ਘਟਨਾ ਦੀ ਜਾਂਚ ਕਰ ਲੈਂਦੀ ਹੈ। ਇਹ ਜ਼ਰੂਰ ਹੁੰਦਾ ਕਿ ਕੁਝ ਘਟਨਾ ਪਿੱਛੇ ਪੋਲੀਟੀਕਲ ਮੋਟਿਵ ਹੋਵੇ ਤਾਂ ਪੁਲਿਸ ਚੁੱਪ ਰਹਿ ਜਾਂਦੀ ਹੈ, ਪਰ ਆਮ ਤੌਰ ਤੇ ਜੇ ਕੋਈ ਪੁਲਿਸ ਨੂੰ ਮੂਰਖ ਬਣਾਉਣਾ ਚਾਹਵੇ ਤਾਂ ਇਹ ਅਸੰਭਵ ਹੈ, ਕਿਉਂਕਿ ਚਿਹਰੇ ਪੜ੍ਹ ਲੈਂਦੀ ਹੁੰਦੀ ਹੈ ਪੁਲਿਸ। ਜਿਹੜੀ ਪੁਲਿਸ ਹੈ ਉਹ ਚਿਹਰੇ ਪੜ੍ਹ ਲੈਂਦੀ ਹੁੰਦੀ ਹੈ, ਉਹਨੂੰ ਸਾਧ ਦਾ ਚਿਹਰਾ ਵੀ ਪਤਾ ਹੁੰਦਾ, ਚੋਰ ਦਾ ਚਿਹਰਾ ਵੀ ਪਤਾ ਹੁੰਦਾ, ਉਹਨਾਂ ਨੂੰ ਸਭ ਪਤਾ ਹੁੰਦਾ ਕਿ ਕਿਹੜੀ ਵਾਰਦਾਤ ਕਿਸ ਤਰੀਕੇ ਨਾਲ ਬੰਦੇ ਦੇ ਦੱਸਣ ਦੇ ਹਾਵ ਭਾਵ ਤੋਂ ਹੀ ਪਤਾ ਲਗਾ ਲੈਂਦੀ ਹੈ। ਇਸੇ ਤਰੀਕੇ ਦਾ ਮਾਮਲਾ ਇੱਕ ਤੁਸੀਂ ਦੇਖਿਆ ਹੋਣਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡਾਂ ਦੇ ਵਿੱਚ ਵੀ ਆਇਆ ਸੀ, ਉਹਦੇ ਇੱਕ ਪੁੱਤਰ ਨੇ ਆਪਣੇ ਪਿਤਾ ਦਾ ਹੀ ਕਤਲ ਕਰਕੇ ਤੇ ਸ਼ੋਅ ਇਹ ਕਰ ਦਿੱਤਾ ਸੀ ਕਿ ਕੁਝ ਲਟੇਰੇ ਸਾਨੂੰ ਲੁੱਟਣ ਆਏ ਤੇ ਉਸ ਪਿਤਾ ਨੂੰ ਮਾਰ ਗਏ। ਇਸ ਤਰੀਕੇ ਦੀਆਂ ਘਟਨਾਵਾਂ ਪਹਿਲਾਂ ਹੀ ਵਾਪਰਦੀਆਂ। ਤਾਂ ਇਹ ਘਟਨਾ ਵਾਪਰੀ। ਇਹ ਦੋਨੇ ਜਾਣੇ ਆਸਟ੍ਰੇਲੀਆ ਦੇ ਰਹਿਣ ਵਾਲੇ ਨੇ, NRI ਨੇ, ਆਸਟ੍ਰੇਲੀਆ ਦੇ ਰਹਿਣ ਵਾਲੇ ਨੇ। ਹੁਣ ਇਹਨਾਂ ਦਾ ਮੰਤਵ ਇਸ ਪਿੱਛੇ ਕੋਈ ਬੀਮਾ ਲੈਣਾ ਕਿ ਉਧਰਲੀ ਗਵਰਨਮੈਂਟ ਦੇ ਕੋਲੇ ਇਹਨਾਂ ਦਾ ਜਿਹੜਾ ਇੰਸ਼ੋਰੈਂਸ ਹੋਇਆ ਹੋਵੇ ਤੇ ਉਹ ਬੀਮਾ ਲੈਣ ਦੇ ਚੱਕਰ ਦੇ ਵਿੱਚ ਇਹ ਕੀਤਾ ਜਾਂ ਇਹ ਕਿਉਂ ਕੀਤਾ, ਇਹ ਤਾਂ ਸਵਾਲ ਤਫਤੀਸ਼ ਦੇ ਨੇ। ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਤੁਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਾ ਦਿੰਦੇ ਹੋ, ਲੋਕਾਂ ਨੇ ਰਾਤ ਨੂੰ ਉਹਨਾਂ ਸੜਕਾਂ ਤੋਂ ਲੰਘਣਾ ਹੁੰਦਾ ਹੈ, ਉਹਨਾਂ ਸੜਕਾਂ ਤੇ ਡਰ ਦਾ ਮਾਹੌਲ ਬਣਾ ਦਿੰਦੇ ਹੋ ਅਜਿਹੀਆਂ ਝੂਠੀਆਂ ਗੱਲਾਂ ਕਰਕੇ। ਤਾਂ ਪੁਲਿਸ ਨੇ ਜਦੋਂ ਇਹਦੀ ਜਾਂਚ ਕੀਤੀ ਤਾਂ ਜਾਂਚ ਦੇ ਵਿੱਚ ਕੁਝ ਹੋਰ ਹੀ ਪਾਇਆ। ਫਿਰ ਜਦ ਮੈਡਮ ਨੂੰ ਮੀਡੀਆ ਨੇ ਸਵਾਲ ਕੀਤਾ ਤਾਂ ਮੈਡਮ ਕੋਲ ਫਿਰ ਇੱਕ ਹੀ ਸ਼ਬਦ ਸੀ, ਸੌਰੀ, ਮੈਂ ਹੁਣ ਇਸ ਬਾਰੇ ਹੋਰ ਕੁਝ ਨਹੀਂ ਕਹਿਣਾ, ਅੰਗਰੇਜ਼ੀ ਵਿੱਚ ਬੋਲ ਰਹੇ ਸੀ। ਤਾਂ ਜੇਕਰ ਤੁਹਾਡਾ ਆਸਟ੍ਰੇਲੀਆ ਜਾ ਕੇ ਪੈਸੇ ਕਮਾ ਕੇ ਢਿੱਡ ਨਹੀਂ ਭਰਿਆ ਤਾਂ ਫਿਰ ਤੁਹਾਡਾ ਅਜਿਹੀਆਂ ਬੀਮੇ ਦੇ ਪੈਸੇ ਜਾਂ ਕੀ ਤੁਹਾਡਾ ਇਹਦੇ ਪਿੱਛੇ ਕੀ ਮਕਸਦ ਹੈ, ਜਾਂ ਤੁਸੀਂ ਆਪਣੇ ਝੂਠ ਦੇ ਚੱਕਰ ਦੇ ਵਿੱਚ ਜੇਕਰ ਤਫਤੀਸ਼ ਸਹੀ ਪਾਸੇ ਵੱਲ ਨਾ ਮੁੜੀ ਹੁੰਦੀ ਤਾਂ ਉਹ ਵਿਚਾਰੇ ਜਿਨ੍ਹਾਂ ਤੇ ਤੁਸੀਂ ਇਹ ਇਲਜ਼ਾਮ ਲਗਾਇਆ ਸੀ ਉਹ ਤਾਂ ਤੁਸੀਂ ਟੰਗ ਦਿੱਤੇ ਸੀ। ਸੋ ਇਹ ਅਜਿਹੇ ਲੋਕ ਜਿਹੜੇ ਆ ਉਹ ਭਰੇ ਪਏ ਨੇ ਇਸ ਸਾਡੇ ਦੌਰ ਦੇ ਵਿੱਚ। ਪਰ ਪੁਲਿਸ ਨੂੰ ਇਸ ਘਟਨਾ ਤੇ ਪਹਿਲਾਂ ਹੀ ਡਾਊਟ ਸੀ। ਕੁਝ ਲੋਕ ਪਹਿਲਾਂ ਵੀ ਇਹ ਕਹਿ ਰਹੇ ਸੀ ਕਿ ਜੇਕਰ ਜਾਂਚ ਸਹੀ ਹੋਵੇ ਤਾਂ ਇਹ ਲੋਕ ਹੀ ਇਸ ਸਾਰੀ ਜਿਹੜੇ ਮਾਮਲੇ ਦੀ ਵਜ੍ਹਾ ਬਣਨਗੇ। ਇਕੱਲਾ ਇਹੀ ਮਾਮਲਾ ਨਹੀਂ, ਤੁਸੀਂ ਪਿੱਛੇ ਦਿਨੀ ਆਮ ਆਦਮੀ ਪਾਰਟੀ ਦੇ ਇੱਕ ਲੀਡਰ ਦੀ ਪਤਨੀ ਦਾ ਕਤਲ ਵੀ ਦੇਖਿਆ, ਜਿਹਦੇ ਵਿੱਚ ਪਹਿਲਾਂ ਇਹ ਕਿਹਾ ਗਿਆ ਕਤਲ ਕੀਤਾ ਗਿਆ, ਬਾਅਦ 'ਚ ਪਤਾ ਲੱਗਿਆ ਕਿ ਉਸ ਵਿਅਕਤੀ ਨੇ ਆਪ ਹੀ ਜਿਹੜਾ ਕਤਲ ਕਰਵਾਇਆ ਹੈ। ਸੋ ਇਹ ਅਜਿਹੇ ਲੋਕ ਇਹ ਸੋਚਦੇ ਨੇ ਕਿ ਅਸੀਂ ਬਹੁਤ ਸਿਆਣੇ ਆ, ਬਾਕੀ ਦੁਨੀਆ ਮੂਰਖ ਵਸਦੀ ਆ, ਬਾਕੀ ਇੱਥੇ ਸਾਰੇ ਘੁੱਗੂ ਤੁਰੇ ਫਿਰਦੇ ਆ। ਤਾਂ ਉਹਨਾਂ ਨੂੰ ਇਹ ਸਵਾਲ ਹੈ ਕਿ ਇਹ ਦੁਨੀਆ ਘੁੱਗੂਆਂ ਦੀ ਨਹੀਂ ਆ। ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਬਾਕੀ ਲੋਕ ਤੁਸੀਂ ਅੱਖਾਂ ਬੰਦ ਕਰ ਲਈਆਂ ਤੇ ਬਿੱਲੀ ਭੱਜ ਗਈ ਹੈ, ਤਾਂ ਅਜਿਹਾ ਕੁਝ ਨਹੀਂ ਹੈ। ਪੁਲਿਸ ਵੀ ਬੜਾ ਕੁਝ ਕੱਢ ਲਿਆਉਂਦੀ ਹੈ। ਫਰੀਦਕੋਟ ਦੀ ਇੱਕ ਘਟਨਾ ਸੀ ਜਿੱਥੇ ਪੁਲਿਸ ਨੇ ਇੱਕ ਚੋਰ ਨੂੰ ਕੁਝ ਘੰਟਿਆਂ ਵਿੱਚ ਹੀ ਆਪਣੇ ਜਿਹੜੇ ਸੁੰਘਣ ਵਾਲੇ ਕੁੱਤੇ ਹੁੰਦੇ ਆ ਉਹਨਾਂ ਦੀ ਮਦਦ ਦੇ ਨਾਲ ਉਹ ਫੜ ਲਿਆ ਸੀ। ਤਾਂ ਅਜਿਹਾ ਕੁਝ ਵਾਪਰ ਜਾਂਦਾ। ਇਹ ਜ਼ਰੂਰ ਹੁੰਦਾ ਕਿ ਕਿਸੇ ਕੇਸਾਂ ਦੇ ਵਿੱਚ ਕੋਈ ਪੋਲੀਟੀਕਲ ਮੋਟਿਵ ਜਾਂ ਕੋਈ ਅਜਿਹਾ ਮਾਹੌਲ ਬਣ ਜਾਂਦਾ ਜਿੱਥੇ ਚੁੱਪ ਰਹਿਣਾ ਪੈਂਦਾ, ਪਰ ਇਹਨਾਂ ਚੀਜ਼ਾਂ ਤੇ ਨਿਕਲ ਆਉਂਦਾ। ਤਾਂ ਬਠਿੰਡਾ ਦੀ ਪੁਲਿਸ ਦੀ ਟੀਮ, SSP ਨੇ ਇਸ ਤੇ ਪ੍ਰੈਸ ਕਾਨਫਰੰਸ ਵੀ ਕੀਤੀ, ਸਾਰਾ ਮਾਮਲੇ ਬਾਰੇ ਜਾਣਕਾਰੀ ਦਿੱਤੀ, ਤਾਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ। ਕੱਲ ਬੜਾ ਲੋਕਾਂ 'ਚ ਸਹਿਮ ਦਾ ਮਾਹੌਲ ਸੀ। ਹੁਣ ਇਹਨਾਂ ਲੋਕਾਂ ਖਿਲਾਫ ਜਿਹੜਾ ਉਹ ਪਰਚਾ ਦਰਜ ਕਰ ਲਿਆ ਗਿਆ। ਪਰਚਾ ਦਰਜ ਕਰਕੇ ਇਹਨਾਂ ਨੂੰ ਜਿਹੜਾ ਅਦਾਲਤ ਵਿੱਚ ਵੀ ਪੇਸ਼ ਕੀਤਾ ਗਿਆ। ਤਾਂ ਹੁਣ ਇੱਕ ਹੋਰ ਸਵਾਲ ਹੈ ਕਿ ਉਹਨਾਂ ਨੇ ਇਸ ਛੋਟੇ ਜਿਹੇ ਲਾਲਚ ਜਾਂ ਛੋਟੇ ਜਿਹੇ ਝੂਠ ਦੇ ਚੱਕਰ ਵਿੱਚ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਹੈ, ਕਿਉਂਕਿ ਆਸਟ੍ਰੇਲੀਆ ਦੇ ਰਹਿਣ ਵਾਲੇ ਸੀ, ਉਹਨਾਂ ਨੇ ਆਸਟ੍ਰੇਲੀਆ ਜਾਣਾ ਸੀ, ਤਾਂ ਹੁਣ ਆਸਟ੍ਰੇਲੀਆ ਜਾਣ ਦੀ ਬਜਾਏ ਉਹ ਜੇਲ੍ਹ ਜਾਣਗੇ ਤੇ ਜੇਲ੍ਹ ਜਾ ਕੇ ਉਹ ਉੱਥੇ ਹੁਣ ਆਪਣਾ ਜਿਹੜਾ ਝੂਠ ਮਾਰਿਆ ਉਹਦਾ ਆਨੰਦ ਲੈਣਗੇ। ਸੋ ਅਜਿਹੇ ਲੋਕਾਂ ਨੂੰ ਸ਼ਰਮ ਚਾਹੀਦੀ ਹੈ ਕਿ ਤੁਸੀਂ ਆਪਣੀਆਂ ਅਜਿਹੀਆਂ ਗੱਲਾਂ ਕਰਕੇ ਪੁਲਿਸ ਦਾ ਸਮਾਂ ਵੀ ਖਰਾਬ ਕਰਦੇ ਹੋ, ਲੋਕਾਂ ਦੇ ਮਨ 'ਚ ਵੀ ਚਿੰਤਾ ਵਧਾਉਣੇ ਹੋ ਤੇ ਵੀ ਇੱਕ ਪੰਜਾਬ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰਦੇ ਹੋ, ਤਾਂ ਅਜਿਹਾ ਕੁਝ ਨਹੀਂ ਕਰਨਾ ਚਾਹੀਦਾ, ਅਜਿਹੀਆਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ। ਕਈ ਵਾਰ ਤੁਹਾਡੇ ਵਰਗਿਆਂ ਦੀਆਂ ਗੱਲਾਂ ਉਸ ਆਜੜੀ ਵਾਲੀਆਂ ਹੋ ਜਾਂਦੀਆਂ, ਜਿਹੜਾ ਹਰ ਗੱਲ ਤੇ ਕਹਿ ਦਿੰਦਾ ਸ਼ੇਰ ਆ ਗਿਆ, ਸ਼ੇਰ ਆ ਗਿਆ, ਪਰ ਜਿਸ ਦਿਨ ਸ਼ੇਰ ਆਇਆ ਸੀ ਤਾਂ ਲੋਕਾਂ ਨੇ ਯਕੀਨ ਨਹੀਂ ਕੀਤਾ ਸੀ। ਤਾਂ ਇਹ ਨਾ ਹੋਵੇ ਕਿ ਤੁਹਾਡੇ ਝੂਠੇ ਸ਼ੇਰਾਂ ਦੀਆਂ ਅਫਵਾਹਾਂ ਕਿਸੇ ਸੱਚੇ ਬੰਦੇ ਦਾ ਵੀ ਨੁਕਸਾਨ ਕਰ ਦੇਣ, ਪੁਲਿਸ ਫਿਰ ਉਸ ਤੇ ਵੀ ਯਕੀਨ ਨਾ ਕਰੇ ਕਿ ਕਿਤੇ ਇਹ ਵੀ ਉਸ ਤਰੀਕੇ ਨਾਲ ਨਾ ਕਰਦਾ ਹੋਵੇ। ਬਾਕੀ ਸਵਾਲ ਉੱਥੇ ਹੀ ਖੜੇ ਹੋ ਗਏ ਸੀ ਕਿ ਕੋਈ ਬੰਦਾ 39 ਤੋਲੇ ਸੋਨਾ ਪਾ ਕੇ ਰਾਤ ਦੇ ਸਮੇਂ, ਜਿਸ ਤਰੀਕੇ ਦੇ ਹਾਲਾਤ ਹੁੰਦੇ ਆ, ਹਰ ਬੰਦਾ ਇਸ ਤੋਂ ਗੁਰੇਜ਼ ਕਰਦਾ, ਉੱਥੋਂ ਹੀ ਜਿਹੜੀ ਸ਼ੱਕ ਦੀ ਸੂਈ ਹੈ ਉਹ ਇਹਨਾਂ ਪਰਿਵਾਰ ਦੇ ਉੱਤੇ ਜਾਣੀ ਸ਼ੁਰੂ ਹੋ ਗਈ ਸੀ।